ਜੀ। ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ Wahla dairy farm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਹਰਦੋਰਵਾਲ, ਤਹਿਸੀਲ ਅਜਨਾ, ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਤਿੰਨ ਝੋਟੀਆਂ, ਇੱਕ ਤੋਕੜ ਗੱਬਣ ਤੇ ਦੋ ਸੂਈਆਂ ਸਵਾਈਆਂ ਤਾਜ਼ੀਆਂ। ਆਪਾਂ ਪਹੁੰਚੇ ਹਾਂ ਵੀਰ ਜੋ ਬੰਦੇ ਕੋਲ, ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਵਧੀਆ ਵਧੀਆ, ਠੀਕ ਠਾਕ ਜੀ, ਤੁਸੀਂ ਸੁਣਾਓ, ਠੀਕ ਠਾਕ ਤਾਂ?
ਹਾਂਜੀ ਵਧੀਆ, ਚੜ੍ਹਦੀ ਕਲਾ ਜੇ।
ਚਲੋ ਚੜ੍ਹਦੀ ਕਲਾ ਚਾਹੀਦੀ ਜੀ।
ਭਾਜੀ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਜੋਬਨ ਵੀਰ ਜੀ, ਪਿੰਡ ਹਰਦੋਰਵਾਲ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਜੀ।
ਠੀਕ ਹੈ ਜੀ।
ਫੋਨ ਨੰਬਰ ਚੁਰਾਸੀ ਤਿੰਨ ਚੁਹੱਤਰ ਤੇ ਬਾਈ ਨੌ ਪੱਚੀ ਵੀਰ ਜੀ।
ਠੀਕ ਹੈ ਜੀ। ਤੇ ਕਿੰਨਾ ਕੁ ਟਾਈਮ ਲੱਗਾ ਫਿਰ ਕੱਲ੍ਹ ਵਾਲੀ ਵੀਡੀਓ ਤੇ?
ਹਾਂਜੀ ਵੀਰ ਜੀ। ਉਹ ਵੀਰ ਜੀ ਮਿੰਟ ਪਹਿਲੇ ਪਹਿਲੇ ਫੋਨ ਤੇ ਆਪਣੇ ਜਾਂਦੇ ਪਸ਼ੂ, ਮਹਾਰਾਜ ਦੀ ਬੜੀ ਕਿਰਪਾ।
ਅੱਛਾ ਜੀ, ਚਲੋ ਕਿਰਪਾ ਹੀ।
ਹਾਂਜੀ, ਆਪਣੇ ਬਹੁਤ ਭੈਣ ਭਰਾ ਪਿਆਰ ਮਾਣ ਬਖਸ਼ੰਦੇ ਆ। ਆਪਾਂ ਤੀਜੀ ਵੀਡੀਓ ਪਾਉਣ ਲੱਗੇ ਆਪਾਂ ਹੁਣ ਆ ਚੈਨਲ ਤੇ।
ਬਿਲਕੁਲ ਬਿਲਕੁਲ ਸਹੀ ਗੱਲ। ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ, ਬਹੁਤ ਵਧੀਆ ਮਾਰ ਰਿਸਪੌਂਸ ਮਿਲ ਰਿਹਾ।
ਠੀਕ ਹੈ ਠੀਕ ਹੈ।
ਹਾਂਜੀ ਹਾਂਜੀ, ਬਹੁਤ ਭੈਣ ਭਰਾ ਫੋਨ ਕਰਨ ਡਿਆ ਵੀ ਕਦੋਂ ਪਾਉਣੀ ਵੀਡੀਓ, ਕਦੋਂ ਪਾਉਣੀ ਹੈ।
ਅੱਛਾ ਅੱਛਾ, ਚਲੋ ਵਧੀਆ ਵਾ, ਕਿਉਂਕਿ ਰੇਟ ਜਾਇਜ਼ ਆ ਤੇ ਪਸ਼ੂ ਚੰਗੇ ਹੁੰਦੇ ਆ।
ਹਾਂਜੀ ਹਾਂਜੀ, ਬਹੁਤ ਗਾਹਕ, ਮਹਾਰਾਜ ਦੀ ਕਿਰਪਾ। ਹਾਂਜੀ ਹਾਂਜੀ, ਤੁਹਾਨੂੰ ਰੇਟ ਜ਼ਿਆਦਾ, ਪਸ਼ੂ ਚੰਗੇ ਆਪਾਂ ਲਿਆਈਦੇ ਆ। ਹਾਂਜੀ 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 ਹਾਂਜੀ।
ਬਿਲਕੁਲ ਬਿਲਕੁਲ। ਤੇ ਆਹ ਦੱਸਿਓ ਭਾਜੀ ਪਹਿਲੇ ਨੰਬਰ ਜਿਹੜੀ ਨੀਲੀ ਰਾਵੀ।
ਇਹ ਵੀ ਜੀ ਪਾਕਿਸਤਾਨ ਦੀ ਮੈਂ ਵਾ ਬਾਰਡਰ ਦੀ।
ਅੱਛਾ ਜੀ,
ਹਾਂਜੀ ਹਾਂਜੀ, ਪਿਓਰ ਨੀਲੀ ਵੇਖੋ ਕਿਤੇ ਕਾਲੀਆਂ ਬਾਤਾਂ ਵੇ।
ਠੀਕ ਹੈ। ਲਓ ਜੀ, ਬਾਰਡਰ ਏਰੀਆ ਦੀ ਆ ਗਈ ਜੀ ਤੇ ਪੰਡਾਂ ਪਾਈਆਂ ਥੱਲੇ।
ਹਾਂਜੀ, ਪਿਓਰ ਨੀਲੀ ਮੈਂ ਵਾ, ਵੇਖੋ ਥੱਲੇ ਦੇਖਿਆ ਆਪਣੇ ਹਿਸਾਬ ਨਾਲ ਕੋਈ ਭੈਣ ਭਰਾ ਵਾਲੇ ਦੁੱਧ ਕਿੰਨਾ ਚਵਾ ਸਕਦੀ ਆ।
ਠੀਕ ਹੈ ਠੀਕ ਹੈ ਜੀ, ਐਨ ਪੰਡਾਂ ਹੀ ਪਾਈ ਫਿਰਦੀ। ਅੱਛਾ ਜੀ, ਬਿਲਕੁਲ ਬਿਲਕੁਲ ਸਹੀ ਗੱਲ ਆ।
ਆਪਾਂ ਤੇ ਕੋਈ ਕਹਿਣਾ ਨਹੀਂ, ਮੈਂ ਦੱਸਣ ਦੀ ਆ ਤੇ ਕਿੰਨਾ ਚਵਾਉਣਾ ਮੈਂ। ਐਚ ਐਫ ਗਾਉਣ ਵੱਧ ਬਣੀ ਆ ਵੀਰ ਜੀ।
ਸਹੀ ਹੈ। ਜਵਾਕ ਹੀ ਜੇ ਪਿੱਛੇ?
ਹਾਂ, ਮਗਰ ਕੱਟੀ ਆ ਗਈ ਵੀਰ ਜੀ, ਕੱਟੀ ਬਾਰਡਰ ਦੀ ਆ ਨੀਲੀ ਰਾਵੀ ਦੀ ਵੇਖੋ।
ਕੱਟੀ ਜੀ। ਲਓ ਜੀ, ਪਿਓਰ ਨੀਲੀ ਰਾਵੀ ਦੀ ਫੀਮੇਲ ਕਾਫ ਜਿਹਾ ਆ ਗਿਆ ਜੇ।
ਹਾਂਜੀ ਹਾਂਜੀ, ਟੇਢੇ ਕੱਟ ਵਾਲੀ ਕੱਟੀ ਵੇਖੋ। ਹਾਂਜੀ, ਕੱਟੀ ਵੇਖੋ ਕਿੱਡੀ ਸ਼ਾਨਦਾਰ ਦਿੱਤੀ ਮੈਂ ਨੇ।
ਠੀਕ ਹੈ ਠੀਕ ਹੈ।
ਹਾਂਜੀ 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 ਵੀਰ ਜੀ।
ਇਹ ਸੂਆ ਕਿੰਨਵਾਂ ਹੋਊਗੀ ਭਾਜੀ?
ਸੂਆ ਭਾਜੀ ਆਪਣੇ ਸਾਹਮਣੇ ਵਾਲੇ ਕੋਈ ਦੂਜਾ ਵਾਲੇ ਕੋਈ ਤੀਜਾ ਵਾਲੇ ਚੌਥਾ ਵੀ ਲਾ ਸਕਦਾ, ਆਪਣੇ ਸਾਹਮਣੇ ਸਭ ਕੁਝ ਦਿਖਣ ਡਿਆ ਵੀਰ ਜੀ।
ਠੀਕ ਹੈ ਠੀਕ ਹੈ।
ਹਜੇ ਥੋੜੀ ਤਾਂ ਪਸ਼ੂ ਭੁੱਖੇ ਭੱਖੇ ਆ, ਤੁਹਾਨੂੰ ਪਤਾ ਲੱਪੇ ਥੋੜੇ ਜਿਹੇ ਲੱਗੇ ਆ ਤੇ ਉਹਦੇ ਕਰਕੇ ਪਾਣੀ ਪੂਣੀ ਠੰਡਾ ਦਾ ਢਾੜ ਹੋ ਜਾਣੀ ਪਸ਼ੂਆਂ ਨੂੰ ਹਜੇ ਵੀਰ ਜੀ।
ਨਹੀਂ ਬਿਲਕੁਲ ਬਿਲਕੁਲ। ਹਾਂਜੀ ਠੀਕ ਆ ਜੀ, ਸਿਆਣੀ ਗੱਲ ਆ।
ਹਾਂਜੀ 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 ਵੀਰ ਜੀ।
ਵੀਰ ਕਹਿੰਦਾ ਕਿ ਆਪਣੀ ਸਮਝਣਾ ਹੀ ਕੋਈ ਲਾ ਲੇ, ਕੋਈ ਦੂਜਾ ਤੀਜਾ ਜਿੰਨਾ ਵੀ।
ਤੇ ਬਾਕੀ ਤੁਹਾਨੂੰ ਪਤਾ ਰਾਤ ਦੀ ਸੂਈ ਆਪਾਂ ਨਵਾਈ ਨਵਾਈ ਨਹੀਂ ਆ ਵੀਰ ਜੀ, ਵੇਖੋ ਮੈਂ।
ਠੀਕ ਹੈ ਠੀਕ ਹੈ। ਲਓ ਜੀ,
ਹਾਂਜੀ, ਤੁਹਾਨੂੰ ਪਤਾ ਫਿਰ ਨਵਾਉਣ ਡੰਗਰ ਤੁਹਾਨੂੰ ਪਤਾ ਕਿਸੇ ਨੇ ਪੈਸੇ ਖਰਚਣੇ ਵੀਰ ਜੀ, ਡਾਊਨ ਹੋ ਜਾਂਦਾ ਪਸ਼ੂ ਜਾ ਕੇ।
ਬਿਲਕੁਲ ਸਹੀ ਗੱਲ ਆ ਜੀ।
ਆਪਾਂ ਨਵਾ ਦਈਏ ਆਪਾਂ ਚਮਕ ਕਰਕੇ ਤੇ ਅਗਲੇ ਦੇ ਘਰੇ ਜਾ ਕੇ ਡਾਊਨ ਹੋ ਜੇ, ਅਗਲੇ ਨੇ ਰਕਮ ਲਾਉਣੀ ਆ, ਫਿਰ ਫਾਇਦਾ ਕੋਈ ਨਹੀਂ ਆ ਵੀਰ ਜੀ, ਗਾਲਾਂ ਕੱਢਦੇ ਲੋਕ ਭੈਣ ਭਰਾ ਬਾਅਦ ਚ।
ਹਾਂਜੀ ਹਾਂਜੀ। ਨਹੀਂ ਸਹੀ ਗੱਲ, ਸਹੀ ਗੱਲ, ਸਹੀ ਗੱਲ ਹੈ। ਲਓ ਜੀ, ਸੋਹਣਾ ਉਤਰਾ ਹੀ ਦੇਖ ਪੈਂਦਾ ਵਾ, ਨਵਾਇਆ ਵੀ ਕੋਈ ਬਹੁਤੀ ਗੱਲ ਨਹੀਂ ਆ।
ਹਾਂਜੀ ਹਾਂਜੀ ਵੀਰ ਜੀ, ਹਾਂਜੀ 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 ਹਾਂਜੀ।
ਬਾਕੀ ਤਾਜੀ ਸੂਣ ਕਰਕੇ ਨਹੀਂ ਨਵਾਈ ਬਾਕੀ।
ਵੇਖੋ ਬਾਕੀ ਇੱਧਰ ਦਿਖਾ ਲਓ ਹੁਣ ਗਾੜ ਨੂੰ, ਓਨੀ ਗਾਂ ਨੂੰ ਤੇ ਓਨੀ ਮੈਂ ਪਛਾਣ ਬਣੀ ਆ, ਫੁੱਟ ਫੁੱਟ ਬਣੀ ਗਾਂ ਨੂੰ, ਫੁੱਟ ਫੁੱਟ ਪਛਾਣ ਬਣੀ।
ਠੀਕ ਹੈ ਠੀਕ ਹੈ। ਲਓ ਜੀ, ਵੇਖ ਸਕਦੇ ਤੁਸੀਂ, ਉਨੀ ਅੱਗੇ ਨੂੰ ਤੇ ਉਨੀ ਪਿੱਛੇ ਨੂੰ ਬਣੀ ਪਈ ਆ।
ਹਾਂਜੀ, ਦੁੱਧ ਕਹਿੰਦੇ ਉਹ ਸਤਾਰਾਂ ਅਠਾਰਾਂ ਕਿਲੋ ਦਿੰਦੀ ਰਹੀ ਆ।
ਤੇ ਅੱਛਾ ਜੀ,
ਹਾਂਜੀ, ਹੁਣ ਆਪਣੀ ਸੇਵਾ ਤੇ ਆ, ਕੋਈ ਪੰਦਰਾਂ ਵੀ ਚੋ ਸਕਦਾ, ਕੋਈ ਅਠਾਰਾਂ ਵੀ ਸਕਦਾ, ਕੋਈ ਵੀਹ ਵੀ ਚੋ ਸਕਦਾ ਵਾ। ਗੱਲ ਸੇਵਾ ਦੀ ਆ, ਕੋਈ ਦਸ ਵੀ ਚੋ ਸਕਦਾ ਆਪਣਾ ਵੀਰ ਜੀ।
ਠੀਕ ਹੈ ਠੀਕ ਹੈ। ਨਹੀਂ ਬਿਲਕੁਲ ਸਹੀ ਗੱਲ ਆ ਜੀ।
ਹਾਂਜੀ ਹਾਂਜੀ, ਆਪਾਂ ਤੁਹਾਨੂੰ ਪਤਾ ਗੱਲ ਸੇਵਾ ਤੇ।
ਖੋਲ ਦਿਓ ਭਾਜੀ ਫਿਰ, ਖੋਲ ਕੇ ਵਿਖਾਈਏ। ਲਓ ਜੀ, ਪਿਓਰ ਨੀਲੀ ਰਾਵੀ ਦੀ ਸੋਲ ਤੱਕ ਨਿਸ਼ਾਨੀਆਂ ਕਵਰ ਕਰਦੀ ਆ। ਇਹ ਵੀ ਡਬਲ ਫੈਰਾ ਕੇ ਚਲੋ ਪਿੱਛੇ ਵੀ ਫੀਮੇਲ ਕਾਫ ਆ ਤੇ ਮਿਲਕ ਰਿਕਾਰਡ ਜਿਹੜਾ ਬਹੁਤ ਹੀ ਚੰਗਾ ਦੱਸਦਾ ਵੀਰ ਕਿ ਸੋਲਾਂ ਸਤਾਰਾਂ ਲੀਟਰ ਜਿਹੜਾ ਪਿਛਲੇ ਸੂਏ ਦਾ ਵਾ।
ਵੱਡੀ ਮੈਂ ਬਾਕੀ ਵੀਰ ਜੀ ਕੱਦ ਕਾਠ ਵਾਲੀ ਬੜੀ ਆ,
ਬਾਕੀ ਤੁਸੀਂ ਚੱਡੇ ਤੋਂ ਆਪ ਹੀ ਅੰਦਾਜ਼ਾ ਲਾ ਸਕਦੇ ਕਿ ਦੁੱਧ ਵਾਲੀ ਆ ਮੈਂ।
ਕਿੰਨਾ ਮੈਂ ਭਰੂ ਗਿਆ। ਵੇਖੋ ਪਤਲੀ ਚਮੜੀ ਦੀ ਆ, ਵੇਖੋ ਐ ਕਿਤੇ ਰੂੰ ਵਰਗੀ ਆ ਤੇ ਕੱਦ ਬਹੁਤ ਵੱਡਾ ਮੈਂ ਦਾ, ਬੇਲ ਬਾਲ ਬਹੁਤ ਆ।
ਠੀਕ ਹੈ ਠੀਕ ਹੈ। ਲਓ ਜੀ,
ਇਹ ਕੋਈ ਨਿੱਕੀ ਜੀ ਨਾ ਮੰਨੇ ਵੀਰ ਵੀ ਨਿੱਕੀ ਜੀ ਵੀ ਫਿਰਦੀ ਹੋਊ।
ਠੀਕ ਹੈ ਜੀ। ਨਹੀਂ ਨਹੀਂ ਕੱਦ ਚੰਗਾ ਹੈ ਵੀ, ਸਿੰਗਲ ਹੱਡੀ ਆ, ਦੁੱਧ ਵਾਲੀ ਆ।
ਹਾਂਜੀ ਹਾਂਜੀ ਹਾਂਜੀ
ਬਾਕੀ ਚਲੋ ਭਰਾ ਸਾਂਭਣ ਵਾਲਾ ਕੋਈ ਖੜੇ ਤੇ ਦੁੱਧ ਚੰਗਾ ਕੱਢੀ ਜਾਣਾ।
ਹਾਂਜੀ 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 ਹਾਂਜੀ।
ਥਣ ਵੀ ਜਿਹੜਾ ਗੈਪ ਤੇ ਲੱਗਾ ਵਾ ਤੇ ਨਾੜਾਂ ਵੀ ਜਿਹੜੀਆਂ ਚੱਡੇ ਦੇ ਦੋਵਾਂ ਸਾਈਡਾਂ ਤੇ ਆ ਗਈਆਂ ਵਾ।
ਗਿੱਟ ਗਿੱਟ ਤੇ ਥਣ ਲੱਗਾ ਹਿਸਾਬ ਨਾਲ।
ਤੇ ਇੱਧਰਲੀ ਸਾਈਡ ਤੋਂ ਵੇਖ ਸਕਦੇ ਜੇ, ਐਨ ਪੀੜ੍ਹੀ ਦੇ ਪਾਵੇ ਵਰਗੇ ਚੌਵਾਂ ਨੁੱਕਰਾਂ ਤੇ ਕੱਲਾ ਕੱਲਾ ਥਣ ਲੱਗਾ ਪਿਆ ਵਾ।
ਬਾਕੀ ਤੁਹਾਨੂੰ ਪਤਾ ਵੀਰ ਜੀ, ਸਵੇਰ ਸਵੇਰ ਦਾ ਟਾਈਮ ਅਜੇ, ਭੁੱਖੇ ਭੱਖੇ ਪਸ਼ੂ ਆਪਾਂ ਨਵਾਏ ਨਵਾਏ ਨਹੀਂ ਆ।
ਤੇ ਮੁੱਲ?
ਬਾਕੀ ਬੱਤੀ ਆਪਣੇ ਗਈ ਆ ਤੇ ਪਾਣੀ ਪੂਣੀ ਵਢਾਉਣ ਵਾਲਾ ਹਜੇ।
ਹਾਂਜੀ ਹਾਂਜੀ
ਬਾਕੀ ਸੂਚ ਮੱਝ ਤੁਹਾਨੂੰ ਪਤਾ ਆਈ ਆ।
ਠੀਕ ਆ।
ਹਾਂਜੀ ਹਾਂਜੀ ਹਾਂਜੀ।
ਬਿਲਕੁਲ ਬਿਲਕੁਲ ਜੀ।
ਇਹ ਵੇਖ ਮੁੱਲ ਤੁਹਾਨੂੰ ਪਤਾ ਵੀਰ ਜੀ, ਹੋਇਆ ਲੋਕੀ ਸਵਾ ਸਵਾ ਡੇਢ ਡੇਢ ਮੰਗਣੇ, ਪਰ ਤੁਹਾਨੂੰ ਤਾਂ ਆਪਣੇ ਮੁੱਲ ਜਾਇਜ਼ ਹੁੰਦੇ, ਹਮੇਸ਼ਾ ਆਪਾਂ ਜਾਇਜ਼ ਹੀ ਕਰਦੇ ਆ।
ਤੇ ਮੁੱਲ ਭਾਜੀ ਇਹਦਾ ਕਿੰਨਾ ਕਰਨਾ? ਹਾਂਜੀ।
ਹਾਂਜੀ, ਹੁਣ ਮੁੱਲ ਕਰਨ ਨੂੰ ਭਲਾ ਇੱਕ ਪੰਜ ਕਰ ਲਈਏ, ਲੱਖ ਦੀ ਦੇ ਦਈਏ।
ਅੱਛਾ ਜੀ, ਲੱਖ ਦੀ ਨਹੀਂ ਕਰ ਦਈਏ ਜਾਇਜ਼, ਅੰਦਰ ਕਰ ਦਈਏ ਲੱਖੋਂ।
ਹਾਂਜੀ, ਕਰ ਦੋ ਵੀਰ ਜੀ, ਫਿਰ ਤੁਸੀਂ ਕਰ ਦੋ, ਕੋਈ ਨਹੀਂ
ਨਹੀਂ ਦੱਸ ਦਿਓ, ਹਾਂ ਨਾ ਕਿਸੇ ਵੇਲੇ ਅੱਡੇ ਕੋ ਵਾਧਾ ਘਾਟਾ ਹੋ ਜਾਂਦਾ।
ਕੋਈ ਗੱਲ ਨਹੀਂ ਵੀਰ ਜੀ, ਕਰ ਦੋਗੇ ਭਰਾ ਆਪਣੇ।
ਹਾਂਜੀ।
ਪਚਾਨਵੇਂ ਹਜ਼ਾਰ ਦੀ ਮੈਂ ਦੇ ਦਈਏ ਫਿਰ ਵੀਰ ਜੀ।
ਪਚਾਨਵੇਂ ਦੀ
ਹਾਂਜੀ, ਛੋੜ ਹੀ ਕਰਾਂਗੇ ਉਹਦੇ ਵਿੱਚੋਂ ਵੀਰ ਜੀ।
ਹੈਗਾ ਹੈਗੀ ਗੁੰਜਾਇਸ਼ ਤੇ ਕਰਦੇ ਥੋੜਾ ਬਹੁਤਾ।
ਹਾਂ ਨਾ ਹੀ ਜੋਬਨ ਕਰਦੇ
ਹਾਂਜੀ, ਕਰ ਦੋ ਫਿਰ, ਆਜੋ ਆਣਾ ਤੁਸੀਂ ਕਰ ਦੋ।
ਕਰਦੇ ਤੂੰ।
ਹਾਂ ਵੀਰ ਆਪਣੇ ਉਹ ਪਿਆਰੇ ਨਾਲ ਨਹੀਂ ਮੈਂ ਕਰਦਾ, ਹਾਂ ਨਹੀਂ ਕਰਦਾ ਫਿਰ ਸੌ ਰੁਪਿਆ ਛੋਟ ਵਾਲਾ ਮੁੱਲ ਹੀ ਕੰਮ ਕਰਦੇ।
ਚਲ ਆਜੋ ਭਾਜੀ। ਨਹੀਂ ਜਾਇਜ਼ ਕਰਾ ਦਈਏ, ਚਲੋ। ਬਿਲਕੁਲ ਬਿਲਕੁਲ ਸਹੀ ਗੱਲ ਆ।
ਹਾਂਜੀ, ਹਾਂ ਹਾਂ ਕਰ ਦੋ, ਹਾਂਜੀ ਕਰ ਦੋ।
ਹਾਂਜੀ
ਪਚਾਨਵੇਂ ਹਜ਼ਾਰ ਕਹਿੰਦਾ ਭਾਜੀ,
ਹਾਂਜੀ
ਪਚਾਨਵੇਂ ਦੀ ਮੈਂ ਤੇ ਕਿਹਾ ਦੇ ਦਈਏ ਵੀਰ ਜੀ, ਬਿਲਕੁਲ ਜਾਇਜ਼ ਆ।
ਪਚਾਨਵੇਂ ਹਜ਼ਾਰ ਕਹਿੰਦਾ ਜੀ।
ਪਚਾਨਵੇਂ ਦੀ।
ਹਾਂਜੀ ਹਾਂ, ਮੈਂ ਤੁਹਾਨੂੰ ਪਤਾ ਹਾਂਜੀ ਹਾਂਜੀ
ਚਲੋ ਮੈਂ ਤਾਂ ਚੰਗੀ ਐਵੇਂ ਆ ਗਈ ਆ, ਹੁਣ ਵੀਰ ਨੂੰ ਵੀ ਕੀ ਕਹੀਏ, ਇਹਨੇ ਮੁੱਲ ਲਿਆਂਦੀ ਆ।
ਹਾਂਜੀ ਹਾਂਜੀ
ਹਾਂਜੀ ਹਾਂਜੀ ਤੁਹਾਨੂੰ ਪਤਾ ਵੇਖੋ ਮੈਂ ਅੱਗੇ ਨੂੰ ਓਨੀ ਓਨੀ ਪਿੱਛੇ ਨੂੰ ਆ ਵੇਖੋ।
ਤਾਜੀ ਸੂਈ ਹੈ ਨਾ ਕੱਲ ਰਾਤ ਦੀ ਸੂਈ ਹੈ ਨਾ ਕੱਲ ਦੀ।
ਹਾਂਜੀ, ਇੱਥੋਂ ਤੱਕ। ਹਾਂਜੀ, ਰਾਤ ਦੀ ਰਾਤ ਦੀ ਸੂਈ ਮੈਂ ਵੀਰ ਜੀ। ਮੁੱਲ ਕਰਨ ਤੁਹਾਨੂੰ ਪਤਾ ਹਜੇ ਕਿ ਤੁਹਾਨੂੰ ਪਤਾ ਆਪਣਾ।
ਠੀਕ ਹੈ ਠੀਕ ਹੈ।
ਚੱਲ ਜੋਬਨ, ਚਲੋ ਵੀਰ ਭਰਾ ਕਿਸੇ ਦੂਰ ਵੀ ਖੜਨੀ ਹੁੰਦੀ ਆ ਤੇ ਮੈਂ ਕਹਿਣਾ ਕੋਈ ਗੁੱਸਾ ਤਾਂ ਨਹੀਂ ਹੈਗਾ।
ਹਾਂਜੀ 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 ਵੀਰ ਜੀ, ਕਹਿ ਦੋ। ਨਹੀਂ ਨਹੀਂ, ਕੋਈ ਗੱਲ ਹੀ ਨਹੀਂ ਵੀਰ ਜੀ, ਵੇਖੋ ਉਹਨੇ ਗਾਣ ਉਹਨੇ ਮੈਂ ਇਹਦਾ।
ਜੱਗੇ ਵੀਰ ਬਾਨਵੇਂ ਹਜ਼ਾਰ ਦੀ ਹਾਂ ਨਾ ਦੇ ਦਿੰਦੇ ਆ।
ਹਾਂਜੀ
ਵੇਖ ਇੱਧਰ ਵੇਖ ਮੇਰਾ ਵੀ ਕੈਮਰਾਮੈਨ ਤੇ ਵਿਖਾ ਗਿਆ।
ਠੀਕ ਹੈ। ਲਓ ਜੀ, ਪੈਰ ਰੱਖ ਕੇ ਚੱਡਾ ਚੜਨ ਵਾਲਾ ਵੇਖ ਸਕਦੇ ਤੁਸੀਂ,
ਹਾਂਜੀ ਹਾਂਜੀ ਹਾਂਜੀ,
ਵੱਡੀ ਮੈਂ ਆ, ਕੋਈ ਛੋਟੀ
ਸੂਲ ਤੱਕ ਨਿਸ਼ਾਨੀਆਂ ਲੱਗੀਆਂ ਵਾ।
ਵੱਡੀ ਮੈਂ
ਨਾ ਸਮਝੇ। ਵੀਰ ਕਹਿੰਦਾ ਵੀ ਆ ਤਾਰਾਂ ਦੇ ਨਾਲੋਂ ਮੈਂ ਲਿਆਂਦੀ ਆ ਪਾਕਿਸਤਾਨ ਦੇ ਬਾਰਡਰ ਦੇ ਨਾਲੋਂ।
ਪਾਕਿਸਤਾਨ ਤੋਂ ਬਾਰਡਰ ਤੇ।
ਅੱਛਾ ਜੀ।
ਹਾਂਜੀ ਹਾਂਜੀ, ਵੇਖੋ ਵੀਰ ਜੀ, ਮੈਂ ਦੇ
ਹਾਂ ਤੇ ਬਾਕੀ ਮੈਂ ਚਲੋ ਗੁਰੂ ਰਾਮਦਾਸ ਦੀ ਕਿਰਪਾ ਦੇ ਨਾਲ ਮੈਂ ਬਹੁਤਾ ਨਹੀਂ ਕਹਿੰਦਾ, ਪੰਦਰਾਂ ਸੋਲਾਂ ਕਿਲੋ ਤੇ ਕਿਤੇ ਨਹੀਂ ਦੁੱਧ ਗਿਆ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਕਿਤੇ ਨਹੀਂ ਗਿਆ। ਬਾਕੀ ਕਿ ਭੈਣ ਭਰਾ ਸੇਵਾ ਵਾਲਾ ਤੁਹਾਨੂੰ ਦੱਸਿਆ ਵੀ ਫੇਰ ਖੜੇ ਵੇ, ਵੱਧ
ਹਾਂ ਸੇਵਾ ਵਾਲਾ ਵੱਧ ਵੀ ਕਰ
ਹਾਂਜੀ ਹਾਂਜੀ
ਵੀ ਕਰ ਸਕਦੀ, ਘੱਟ ਵੀ ਦੇ ਸਕਦੀ ਆ।
ਸਕਦੀ ਆ।
ਹਾਂਜੀ ਹਾਂਜੀ ਹਾਂਜੀ, ਹੁਣ ਆਪਾਂ ਬਿਲਕੁਲ ਥਣ ਚੱਲਦੇ ਦਵਾਂਗੇ ਭੈਣ ਭਰਾ ਆਪਾਂ ਨੂੰ ਗਰੰਟੀ
ਠੀਕ ਹੈ ਠੀਕ ਹੈ। ਲਓ ਜੀ, ਪਿਓਰ ਨੀਲੀ ਰਾਵੀ ਦੀ। ਠੀਕ ਹੈ
ਬਿਲਕੁਲ ਆਹ ਇਹ
ਫੁੱਲ।
ਠੀਕ ਹੈ ਠੀਕ ਹੈ।
ਰਾਤ ਦੀ ਸੂਈ ਆ
ਹਾਂਜੀ, ਰਾਤ ਦੀ ਸੀ, ਆਪਾਂ ਥਣ ਚੱਲਦੇ ਬਿਲਕੁਲ ਦਵਾਂਗੇ।
ਬਿਲਕੁਲ।
ਲਓ ਜੀ, ਬਾਨਵੇਂ ਹਜ਼ਾਰ ਦੀ ਬਾਈ ਕਹਿੰਦਾ ਕਿ ਦੇ ਦਿਆਂਗੇ।
ਬਾਕੀ ਭੈਣ ਭਰਾ ਫੋਨ ਲਾਵੇ ਫਿਰ ਵੀ ਆਪਾਂ ਤੁਹਾਨੂੰ ਪਤਾ ਮੋੜਦੇ ਨਹੀਂ।
ਮਾਂ ਤਾਨ ਕਰੇਗਾ
ਹਾਂਜੀ ਹਾਂਜੀ,
ਲਓ ਜੀ, ਬਾਈ ਕਹਿੰਦਾ ਕਿ ਮੋੜਨਾ ਨਹੀਂ, ਫੋਨ ਕੋਈ ਲਾਵੇ ਭਰਾ। ਤੇ ਦੂਜੇ ਨੰਬਰ ਤੇ ਕਿਵੇਂ ਆ ਗਈ ਭਾਜੀ?
ਇਹ ਵੀ ਜੀ ਹੁਣੇ ਆਈ ਹੈ ਝੋਟੀ, ਚੋ ਚਵਾ ਕੇ ਲਿਆਂਦੀ ਹੈ ਜੇ ਹੁਣੇ ਹੀ।
ਅੱਛਾ ਜੀ।
ਹਾਂਜੀ, ਸਵੇਰੇ ਚਵਾਈ ਕਰਕੇ ਲਿਆਂਦੀ ਹੈ, ਇਹਦੇ ਮਗਰ ਕੱਟਾ ਵਾ। ਤੂੰ ਆਪਣੇ ਹਿਸਾਬ ਨਾਲ ਵਾਲੇ ਸੂਆ ਦਾ ਮੈਂ ਸੁਣਾ ਪਹਿਲਾ ਦੂਜਾ ਹੀ ਹੋਣਾ ਜੇ।
ਠੀਕ ਹੈ ਜੀ, ਮੇਲ ਕਾਫ ਆ ਗਿਆ।
ਦੂਜਾ।
ਠੀਕ ਆ
ਹਾਂ
ਹਾਂਜੀ, ਪਹਿਲਾ ਦੂਜਾ ਹੀ ਖੋਲ ਪਲੀ ਜੁੜੀ
ਠੀਕ ਹੈ ਠੀਕ ਹੈ।
ਦੁੱਧ ਕਿੰਨਾ ਜੇ?
ਬਾਕੀ ਝੋਟੀ ਆ। ਦੁੱਧ ਇਹਦੇ ਕੋਲ ਵੀ ਜੀ ਸੱਤ ਕਿਲੋ ਲੀਟਰ ਵਾਲਾ, ਆਪਾਂ ਅੱਠ ਨੌ ਦਸ ਨਹੀਂ ਕਹਿਣਾ, ਜਿੰਨਾ ਹੈਗਾ ਉਹਨਾਂ ਦੱਸਾਂਗੇ।
ਨਹੀਂ ਸਿਆਣੀ ਗੱਲ ਆ, ਸਿਆਣੀ ਗੱਲ ਆ ਭਾਜੀ, ਜੇ ਸੱਚ ਬੋਲਾਂਗੇ ਤੇ ਕੰਮ ਲੰਮਾ ਚਿਰ ਚੱਲਦਾ ਵਾ।
ਹਾਂਜੀ ਹਾਂਜੀ ਹਾਂਜੀ, ਜਿੰਨਾ ਦੁੱਧ ਹੈਗਾ ਉਹਨਾਂ ਦੱਸਾਂਗੇ। ਹਾਂਜੀ ਹਾਂਜੀ ਹਾਂਜੀ, ਕੰਮ ਚੱਲੇਗਾ। ਜੇ ਆਪਾਂ ਤੁਹਾਨੂੰ ਪਤਾ ਵੀ ਇਹ ਕਵਾਂਗੇ ਥੱਲੇ ਦਸ ਆ ਗਿਆਰਾਂ ਵਾ, ਆਪਾਂ ਉਹ ਤੁਹਾਨੂੰ ਪਤਾ ਫੇਰ ਨਹੀਂ ਕੰਮ ਕਰਨਾ।
ਬਿਲਕੁਲ ਸਹੀ ਗੱਲ ਹੈ। ਨਹੀਂ ਮਾੜੀ ਗੱਲ ਆ ਫਿਰ, ਹਨਾ, ਫਿਰ ਗਲਤ ਹੋ ਜਾਂਦਾ ਕੰਮ।
ਹਾਂਜੀ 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 ਹਾਂਜੀ, ਪਲੀ ਜੁੜੀ ਆ ਬਾਕੀ ਵੀਰ ਜੀ।
ਲਓ ਜੀ, ਕੱਦ ਕੁੱਦ ਇਹਦਾ ਵੀ ਚੰਗਾ ਵਾ ਤੇ ਜੈਡ ਬਲੈਕ, ਪੂਛ ਤੱਕ ਜਿਹੜੇ ਵਾਲ ਕਾਲੇ ਆ।
ਬਾਕੀ ਮੁੱਲ ਜੈਡ ਬਲੈਕ ਸਾਰੀ ਵੀਰ ਜੀ, ਹਟ ਜਾਡੀ ਪਿਓਰ ਮੋਹਰਾ ਦੀ ਆ।
ਠੀਕ ਹੈ ਠੀਕ ਹੈ ਜੀ। ਲਓ ਜੀ, ਸੂਆ ਕੋਈ ਪਹਿਲਾ ਲਾ ਲੇ, ਦੂਜਾ ਲਾ ਲੇ, ਬਾਈ ਕਹਿੰਦਾ ਕਿ ਇੱਥੇ ਕੀ ਆ।
ਹਾਂਜੀ, ਮੁੱਲ ਇਹਦਾ ਫੰਡਰ ਵਾਲਾ ਹੀ ਪਾ ਦੇਣਾ ਵੀਰ ਜੀ। ਹਾਂਜੀ, ਇਹਦਾ ਇਹਦਾ ਮੁੱਲ ਫੰਡਰ ਵਾਲਾ ਪਾ ਦੇਣਾ, ਉਹਨੇ ਦੀ ਫੰਡਰਾਂ ਚ ਉਹਨੇ ਦੀ ਇਹ ਵੀਰ ਜੀ ਸਾਰਾ ਸੁਬਾ ਚੋ ਕੇ ਨਾ ਫਿਰ ਉਹਨੇ ਦੀ ਭੈਣ ਭਰਾ ਵੇਚ ਲੈ, ਵਾਧੇ ਵੀ ਕੋਈ ਹਜ਼ਾਰ ਖੰਡ ਘੱਟ ਨਹੀਂ ਵੇਚਦੀ।
ਤੇ ਹਾਂਜੀ ਠੀਕ ਹੈ ਠੀਕ ਆ
ਚੋ ਗਿਆ ਜੋ ਚੋ
ਚੋ ਕੇ ਲਿਆਂਦੀ ਜੇ ਵੀਰ ਜੀ, ਉਹ ਵੇਖੋ ਮਗਰ ਕਟਾ ਵਾ।
ਠੀਕ ਹੈ। ਲਓ ਜੀ, ਚਵਾਈ ਇਹਦੀ ਹੋਈ ਜੇ ਤੇ ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ।
ਹਾਂਜੀ, ਬਾਕੀ ਵੇਖੋ ਵੀਰ ਜੀ, ਪੂਛ ਤੇ ਵਾਲ ਨਹੀਂ ਕੋਈ ਕਾਲਾ ਹੈਗਾ।
ਠੀਕ ਆ ਠੀਕ ਆ।
ਹਾਂਜੀ, ਚਿੱਟਾ ਹੈਗਾ।
ਤੇ ਇਹਦਾ ਭਾਜੀ ਮੁੱਲ?
ਇਹਦਾ ਮੁੱਲ ਵੀ ਜੀ ਭਲੇ ਕਾਲਾ ਭਲੇ ਕਾਲਾ ਹੈਗਾ।
ਜੋ ਵੀਰ ਨੂੰ ਚੇਤਾ ਭੁੱਲ ਗਿਆ ਵੀਰ।
ਹਾਂਜੀ, ਕਹਿੰਦਾ ਨਾ ਸਾਰੀ ਜੱਟ ਬਲੈਕ, ਪੂਛ ਵਾਲ ਚਿੱਟਾ
ਕੋਈ ਗੱਲ ਨਹੀਂ, ਲੱਗ ਜਾਂਦਾ ਪਲੇਕਾਂ।
ਹਾਂ
ਨਹੀਂ ਹੈਗਾ, ਕਹਿੰਦਾ ਕਾਲਾ ਨਹੀਂ ਹੈਗਾ। ਵੇਖੋ ਸਾਰੀ ਆ ਪਿਓਰ ਮੋਹਰਾ ਦੀ ਆ।
ਸਹੀ ਗੱਲ। ਹਾਂਜੀ ਹਾਂਜੀ। ਇਹਦਾ ਮੁੱਲ ਭਾਜੀ ਫਿਰ ਕਰੀਏ?
ਮੁੱਲ ਕਰਨ ਨੂੰ ਵੀ ਜੀ ਜਿੰਨਾ ਮਰਜ਼ੀ ਕਰ ਲਈਏ, ਤਾਂ ਸੱਤਰ ਵੀ ਕਰ ਲਈਏ, ਪੈਂਹਠ ਦੀ ਦੇ ਦਈਏ, ਕਰ ਦਈਏ
ਨਹੀਂ ਕਰੀਏ
ਨਹੀਂ ਜਾਇਜ਼ ਕਰੀਏ।
ਜਾਇਜ਼ ਆ।
ਉਹ ਚੁੰਗਣ ਡਿਆ ਜੀ ਤੇ ਕਰ ਦੋ ਜਾਇਜ਼
ਹੱਕ ਬੱਚਾ ਤੂੰ ਹੁੰਦਾ ਪਿਆ, ਕੋਈ ਨੀ ਕਰ ਦਈਏ ਜਾਇਜ਼, ਕਰ ਦੋ, ਕੋਈ ਗੱਲ ਨੀ, ਫਿਰ ਤੁਸੀਂ ਕਰ ਦੋ ਸੌ ਰੁਪਏ।
ਹਾਂਜੀ।
ਫਿਰ ਪੂਰੇ ਦੀ ਕਰ ਦਈਏ ਕਿ
ਸੱਠ ਦੀ,
ਚਲੋ ਸੌ ਰੁਪਇਆ ਛੋੜ ਕਰਦਾ, ਇੱਕ ਹਜ਼ਾਰ ਹੋਰ ਵੀ ਜੀ ਮਾਨ ਕਰ ਦਾਂਗੇ ਸੱਠ ਹਜ਼ਾਰ
ਉਨਾਹਠ ਦੀ।
ਨਾੜ ਦੀ ਵੀਰ ਵੇਖ ਲਓ ਝੋਟੀ ਮੁਫਤ ਮੁਫਤ ਵਾਲਾ ਹੀ ਭਾ।
ਉਨਾਹਠ ਹਜ਼ਾਰ ਦੀ ਵੀ ਜੀ ਇਹ ਦੇਣੀ ਆ ਹੁਣ, ਮੁਫਤ ਵਾਲਾ ਭਾਅ ਵਾ ਵੀਰ ਜੀ।
ਠੀਕ ਹੈ ਠੀਕ ਹੈ। ਲਓ ਜੀ, ਸਹੀ ਗੱਲ, ਤੋਕੜਾ ਵਾਲਾ ਹੀ।
ਉਹਨੇ ਦੀ ਵਜਨ ਚ ਆ ਤੇ ਉਹਨੇ ਦੀ ਵੀਰ ਜੀ ਉਤਰਾ ਵਾ। ਹਾਂਜੀ ਹਾਂਜੀ,
ਨਾੜ ਨਾੜ ਦਾ ਹੁੰਦਾ ਮਾੜਾ ਹੀ, ਨਾੜ ਦਾ ਹੁੰਦਾ ਨਹੀਂ ਸਹੀ, ਅਠਵੰਜਾ ਹੀ ਕਰਦੇ ਪੂਰਾ।
ਚੱਲ ਅਠਵੰਜਾ ਕਰਦੇ ਫਿਰ, ਕੋਈ ਨਹੀਂ, ਜਾਣ ਦੋ ਅਠਵੰਜਾ।
ਚਲੋ ਅਠਵੰਜਾ ਜੇ ਵੀਰ ਜੀ ਛੋੜ ਛਾਪਣੀ ਕੋਈ ਵੇਚੋ ਅਠਵੰਜਾ ਹਜ਼ਾਰ ਤੋਂ ਹਜ਼ਾਰ ਰੁਪਇਆ ਫੇਰ ਵੀ ਛੋੜ ਕਰਤੀ ਜੇ।
ਹਾਂ ਹਾਂ ਨਹੀਂ ਵਧੀਆ, ਨਹੀਂ ਬਹੁਤ ਵਧੀਆ, ਬਹੁਤ
ਹਾਂਜੀ
ਠੀਕ ਹੈ ਠੀਕ ਹੈ। ਲਓ ਜੀ,
ਵਧੀਆ ਜੋਬਨ ਵੀਰ ਦਾ ਰੇਟ
ਹਾਂਜੀ ਹਾਂਜੀ, ਹਾਂ ਹਾਂ
ਅਠਵੰਜਾ ਹਜ਼ਾਰ ਦੀ ਤੋਕੜ
ਬਿਲਕੁਲ ਜਾਇਜ਼
ਹਾਂਜੀ ਹਾਂਜੀ।
ਵਾਲਾ ਭਾਅ ਪਾਤਾ ਵੀਰ ਨੇ, ਬਿਲਕੁਲ ਹੀ ਨਾਰਮਲ ਰੇਟ।
ਬਾਕੀ ਕੱਟਾ ਵੇਖੋ ਬਦੋ ਬਦੀ ਚੰਗਾਈ ਜਾਂਦੀ ਗਾੜੀ ਹੋ ਗਿਆ ਚੋ।
ਤੇ ਇੱਕ ਜੱਗੇ ਵੀਰ, ਜੋਬਨ ਵੀਰ ਨੇ ਨਾ ਮੈਨੂੰ ਹੁਣ ਗੱਲ ਕੀਤੀ ਸੀ, ਚਲੋ ਮੈਂ ਵੀ ਝੋਟੀ ਲੈਣ ਡਿਆ ਹਾਂ ਵੀਰ ਕੋਲ,
ਹਾਂਜੀ,
ਅੱਛਾ ਜੀ।
ਗੱਲ ਕਰਨੀ ਚਾਹੀਦੀ ਸੱਚੀ, ਝੂਠ ਵਾਲਾ ਨਹੀਂ ਕੰਮ ਹੈਗਾ।
ਹਾਂਜੀ ਹਾਂਜੀ।
ਝੋਟੀ ਮੈਂ ਵੀ ਲੈਣ ਡਿਆ ਹਾਂ ਤੇ ਚਲੋ ਵੀਰ ਕਹਿੰਦਾ ਵੀ ਮੈਂ ਲਿਆਂਦੀ ਪਿਛਲੇ ਸੂਏ ਬੜੀ ਮਹਿੰਗੀ ਵੀਰ,
ਠੀਕ ਆ।
ਪਿਛਲੇ ਸੂਏ ਹਾਂਜੀ ਲਿਆਂਦੀ ਹੈ, ਘਰੇ ਪਸ਼ੂ ਲਾਏ ਤੁਹਾਨੂੰ ਪਤਾ।
ਤੇ ਵੀਰ ਕਹਿੰਦਾ ਵੀ ਝੋਟੀ ਦਾ ਬਗੀਚੇ ਵੀਰ ਬੇਸ਼ੱਕ ਤੂੰ ਲੈ ਜਾ, ਘਰ ਖੜਨੀ ਆ, ਤੇ ਚਲੋ ਸਾਡਾ ਥੋੜਾ ਜਿਹਾ ਸੌਦੇ ਤੋਂ ਅੜ ਗਈ ਆ ਗੱਲ, ਐਵੇਂ ਗੱਲ ਸੱਚੀ ਕਰਨੀ ਚਾਹੀਦੀ।
ਹਾਂਜੀ। ਠੀਕ ਆ।
ਹਾਂਜੀ
ਹਾਂਜੀ ਹਾਂਜੀ।
ਵੀਰ ਕਹਿੰਦਾ ਵੀ ਅਠਾਰਾਂ ਕਿਲੋ ਹੀ ਪਹਿਲਾਂ ਥੱਲੇ ਦੁੱਧ ਚੋਇਆ ਏ।
ਹਾਂਜੀ ਵੀਰ ਜੀ, ਹਾਂਜੀ।
ਲਓ ਜੀ, ਮਿਲਕ ਰਿਕਾਰਡ ਜਿਹੜਾ ਬਹੁਤ ਚੰਗਾ, ਨਗੀਨਾ ਹੀ ਆ
ਵੀਰ ਦੇ ਘਰ ਦੀ ਝੋਟੀ ਆ। ਵੀਰ ਕਿੰਨੇ ਚਿਰ ਦੀ ਗੱਭਣ ਦੱਸ ਦੋ
ਇਹ ਵੀਰ ਜੀ ਹੁਣ ਚੌਥਾ ਮਹੀਨਾ ਨੂੰ ਜਾਣ ਡਿਆ ਜੇ।
ਦਿਖਾਉਂਦੇ ਆ। ਅੱਛਾ ਜੀ।
ਇਹਨੂੰ, ਚੌਥਾ ਜਾਣ ਡਿਆ ਜੇ ਤੇ ਦਸ ਤੋਂ ਪਲੱਸ ਹੀ ਵੀਰ ਕਹਿੰਦਾ ਹੁਣ ਦੁੱਧ ਆ।
ਆ ਵੇਖ ਆਪਣੇ ਕੋਲ ਪਸ਼ੂ ਆ ਬਾਈ ਆ ਤੇ ਹੁਣ ਦਸ ਤੋਂ ਪਲੱਸ ਦੁੱਧ ਆ।
ਠੀਕ ਆ, ਠੀਕ ਆ। ਲਓ ਜੀ, ਸੱਜਣਾ ਜਿੰਨਾ ਦੁੱਧ।
ਤੇ ਝੋਟੀ ਵਿਖਾ ਵੀਰ ਇੱਕ ਵਾਰੀ ਖੋਲ ਕੇ ਮਾੜੀ ਜੀ, ਬੜੀ ਪਸੰਦ ਆ ਮੇਰੇ ਵੀ ਝੋਟੀ।
ਚੈਂਪੀਅਨ ਝੋਟੀ ਆ ਵੀਰ ਜੀ, ਉਧਰ ਦੀ ਝੋਟੀ ਆ।
ਅੱਛਾ ਜੀ।
ਚਲੋ ਵੀਰ ਨੂੰ ਮੈਂ ਤੇ ਕਿਹਾ ਮੁੱਲ ਲਾਇਆ ਹੈ, ਚਲੋ ਹੁਣ ਉਹਦੀ ਮਰਜ਼ੀ ਹੈ ਕਿਉਂਕਿ ਉਹਨੇ ਪੈਸੇ ਖਰਚੇ ਪਿਛਲੇ
ਖਰਚੇ ਖਰਚੇ ਨਹੀਂ, ਸਿਆਣੀ
ਸਿੰਘ, ਹਾਂਜੀ
ਸਾਲ, ਕਹਿੰਦਾ ਉਧਰੋਂ ਆ
ਗੱਲ, ਸਿਆਣੀ ਗੱਲ।
ਹਾਂਜੀ
ਵੀਰ ਸਾਰਾ ਮਾਲ ਵਕੀਲ ਦਾ ਵਿਖਾ ਦੋ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ ਸਿੰਘ ਸੰਗ ਦਿਖਾ ਲਓ ਖਿਲਾਰ ਕੇ ਮਾੜੇ।
ਲਓ ਜੀ, ਆਹ ਘਰ ਵਾਲੇ ਪਸ਼ੂ ਕਾਫੀ ਮਾਤਰਾ ਦੇ ਵਿੱਚ ਰੱਖੇ ਆ ਤੇ ਆ ਨਗੀਨਾ ਹੀ ਦਿਖਾਉਂਦੇ ਆ ਤੁਹਾਨੂੰ।
ਇੱਧਰ ਵੇਖੋ ਹੁਣ, ਆ ਵਿਖਾਓ ਐ ਕੁੜੀ ਇਹ ਸੱਜਰ ਹੁੰਦੀ ਹੈ ਥੱਲੇ,
ਲਓ ਜੀ, ਪਿੱਠ ਪੁੜਾ ਜਿਹੜਾ ਬਿਲਕੁਲ
ਹਾਂਜੀ ਹਾਂਜੀ, ਐ ਵੇਖੋ ਤਾਜ਼ੀਆਂ ਨੇ ਵੱਧ ਚੱਡਾ ਇਹ ਤੇ ਵੀਰ ਜੀ।
ਵੱਡੀ ਝੋਟੀ ਆ ਪੂਰੀ, ਕੋਈ ਵੀਰ ਛੋਟੀ ਨਾ ਲਾਵੇ।
ਬਿਲਕੁਲ ਜੀ,
ਤੁਹਾਨੂੰ ਪਤਾ ਆਪਾਂ ਸ਼ਿੰਗਾਰ ਨਹੀਂ ਆਪਾਂ ਇੰਨਾ ਕਰਦੇ।
ਐਨ ਮੰਜਾ ਡਹਿਣ ਵਾਲਾ ਹਿਸਾਬ ਕਿਤਾਬ ਆ, ਪਿੱਠ ਪੁੜਾ ਬਹੁਤ ਹੀ ਚੌੜਾ।
ਬਿਲਕੁਲ ਬਿਲਕੁਲ। ਇਹ ਆ ਜੀ
ਗਾਂ ਦੂਜੇ ਸੂਬੇ ਨੂੰ ਭਾਜੀ ਹੁਣ ਗੱਭਣ।
ਹਾਂ, ਦੂਜੇ ਸੂਏ ਨੂੰ ਭਾਜੀ ਗੱਭਣ ਆ, ਚੈਂਪੀਅਨ ਝੋਟੀ ਆ ਵੇਖੋ।
ਦੂਜੇ ਦੀ ਗੱਬਣ ਜੇ ਤੇ ਜੱਗੇ ਵੀ ਚੈਂਪੀਅਨ
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਆਪਾਂ
ਝੋਟੀ ਜੇ ਉਧਰ ਦੀ ਹਰਿਆਣੇ ਦੀ
ਹਰਿਆਣੇ ਦੀ ਝੋਟੀ।
ਤੁਹਾਨੂੰ ਪਤਾ ਹਰਿਆਣੇ ਦੀ ਝੋਟੀ, ਆਪਾਂ ਤੁਹਾਨੂੰ ਪਤਾ ਵੀ ਹਾਰ ਸ਼ਿੰਗਾਰ ਜ਼ਿਆਦਾ ਨਹੀਂ ਕਰਦੇ, ਜ਼ਿਆਦਾ ਇਹਨੂੰ ਗਾਂਆਂ ਗੁੰਆਂ ਖਿਲਾ ਦੇ ਆਪਾਂ ਨਹੀਂ, ਉਹ ਆਪਾਂ ਤੁਹਾਨੂੰ ਤਾਂ ਹਰ ਇੱਕ
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਜੀ, ਜੀਂਦ ਚੋਂ ਲਿਆਂਦੀ, ਜੀਂਦ ਚੋਂ, ਜੀਂਦ ਚੋਂ ਆਈ
ਪਸ਼ੂ ਨੂੰ ਨਹੀਂ ਪਾਉਂਦੇ। ਹਾਂਜੀ ਜੀ, ਜੀਂਦ ਚਵਾਈ ਝੋਟੀ ਹੈ ਵੀਰ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ
ਤੇ ਵੀਰ ਨੇ ਇੱਕ ਸੂਆ ਚੋਇਆ ਵੀ ਜੇ।
ਲਓ ਜੀ। ਅੱਛਾ ਜੀ।
ਹਾਂਜੀ, ਇੱਕ ਸਵਾ ਚੋਇਆ ਵੀਰ ਜੀ, ਇਸ
ਹਾਂ
ਠੀਕ ਹੈ, ਠੀਕ।
ਅਠਾਰਾਂ ਪਲੱਸ ਦੁੱਧ ਹੀ ਚੋਇਆ। ਵੇਖੋ ਕਿੰਨਾ ਮਾਲ ਆਪਣੇ ਕੋਲ ਸਾਰਾ ਘਰੇ ਲੱਖ
ਹਾਂ, ਮੰਨ
ਲਓ ਜੀ, ਅਠਾਰਾਂ ਤੋਂ
ਰੱਖਿਆ ਵਾ।
ਲਓ ਜੱਗੇ ਵੀਰ ਗੱਬਣ ਵੀ ਆ ਤੇ ਦੁੱਧ ਵੀ ਕਹਿੰਦਾ ਵੀਰ
ਪਲੱਸ ਜਿਹੜਾ ਦੁੱਧ ਚੋਇਆ। ਹਾਂਜੀ ਭਾਜੀ।
ਹਾਂਜੀ, ਦਸਾਂ ਤੋਂ ਪਲੱਸ ਸੱਜਰਾਂ।
ਦਸਾਂ ਤੋਂ ਪਲੱਸ ਆ, ਤੇ ਕਹਿੰਦਾ ਸੈਂਪਲ ਵੀ ਜਿਹੜਾ ਨਾ
ਹਾਂਜੀ,
ਹਾਂਜੀ।
ਨੱਬੇ ਪਚਾਨਵੇਂ ਰੁਪਏ ਕਹਿੰਦਾ ਦੁੱਧ ਲੱਗਣ ਡਿਆ ਝੋਟੀ ਦਾ।
ਅੱਛਾ ਜੀ।
ਵੇਖੋ ਵੀਰ ਜੀ, ਨਾੜਾਂ ਦਿਖਾ ਲਓ ਝੋਟੀ ਦੇ ਚੱਡੇ ਤੇ, ਆਹ ਨਿਸ਼ਾਨੀਆਂ ਤੁਹਾਨੂੰ ਪਤਾ ਇੱਧਰ ਆਪਣੇ ਨਹੀਂ ਨਹੀਂ ਹੁੰਦੀਆਂ,
ਠੀਕ ਆ, ਠੀਕ ਆ। ਲਓ ਜੀ, ਦੋਵਾਂ ਸਾਈਡਾਂ ਤੇ ਨਾੜਾਂ ਨੂੜਾਂ ਵੇਖ ਸਕਦੇ ਜੀ, ਕਾਫੀ ਆ।
ਨਹੀਂ, ਝੋਟੀ 'ਚ ਕੋਈ ਕਮੀ ਨਹੀਂ
ਦੋਵੇਂ ਪਾਸੇ ਬਰੀਕ ਬਰੀਕ ਨਾੜਾਂ ਥਣਾਂ ਦਾ ਗੈਪ ਸਾਈਜ਼ ਦਿਖਾ ਲਓ।
ਠੀਕ ਆ ਜੀ।
ਹਾਂਜੀ ਹਾਂਜੀ, ਘੱਟ ਘੱਟ ਕੇ ਲੱਗੀਆਂ ਗੇ।
ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ ਹਾਂਜੀ, ਬਾਕੀ ਵੇਖੋ ਪਲੀ ਜਿਹੜੀ ਪਿੱਠ ਪੁੜਾ ਵੇਖੋ, ਸਿੰਘ ਵੇਖੋ।
ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ, ਜੈਡ ਬਲੈਕ
ਹਾਂਜੀ ਹਾਂਜੀ, ਆਪਣੀ
ਤੇ
ਪਿਓਰ ਮੋਹਰਾ ਨਸਲ ਦੀ ਆ।
ਤੁਹਾਨੂੰ ਪਤਾ ਘਰ ਦੀ ਝੋਟੀ ਆਪਾਂ ਤੁਹਾਨੂੰ ਕਿਹੜੀ ਮੁੱਲ ਲੈਂਦੀ
ਬਿਲ ਹਾਂ
ਹਾਂਜੀ ਹਾਂਜੀ।
ਆਪਾਂ ਵੀਰ ਜੀ, ਹਾਰ ਸ਼ਿੰਗਾਰ ਆਪਾਂ ਕਰਦੇ ਨਹੀਂ। ਵੇਖੋ ਸੱਜਣਾ ਅੱਗਾ ਚੱਡਾ ਵੀਰ ਜੀ ਇਹਦਾ ਹਜੇ।
ਠੀਕ ਆ, ਠੀਕ
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ,
ਆ।
ਇਧਰੋਂ ਵਿਖਾ ਦਿਓ, ਐ
ਇਧਰੋਂ ਵੀ ਥਣਾਂ ਦਾ ਗੈਪ ਸਾਈਜ਼ ਦਿਖਾ ਲਓ।
ਲਓ ਜੀ, ਦੋਵਾਂ ਸਾਈਡਾਂ ਤੇ ਜਿਹੜਾ
ਪਲੀ ਆ ਜਾਲ ਹੀ ਵਿਛਿਆ ਤੇ
ਹਾਂਜੀ ਹਾਂਜੀ
ਦੋਵਾਂ ਸਾਈਡਾਂ ਤੇ ਜਾਲ ਹੀ ਹਿਸਾਬ ਨਾਲ ਵਿਛਿਆ ਵਾ।
ਬੇਲੀ ਘਰ ਹੀ ਬਣਿਆ ਥੱਲੇ ਦੇ।
ਹਾਂਜੀ ਹਾਂਜੀ, ਉਧਰ ਉਧਰ ਹੀ ਐ ਘਟ ਘਟ ਕੇ ਲਾਏ
ਬਿਲਕੁਲ ਸਹੀ ਗੱਲ ਆ ਜੀ।
ਹਾਂ, ਵੱਡੀ ਆ ਝੋਟੀ, ਕੱਲੀ ਗੱਡੀ ਚ ਆਉਣ ਵਾਲੀ ਆ।
ਮਹਾਰਾਜ ਨੇ। ਕੱਲੀ ਗੱਡੀ ਚ ਆਉਣ ਵਾਲੀ,
ਸਹੀ ਆ।
ਹਾਂ ਹਾਂ, ਤੇ ਬਾਕੀ
ਵਜਨ ਵਜਨ ਬੜਾ ਫੁੱਲ ਆ ਵੀਰ ਜੀ। ਬਾਕੀ ਚੈਂਪੀਅਨ ਸਿੰਘ ਲੱਗਾ ਵੇਖੋ ਨਿੱਕਾ ਨਿੱਕਾ।
ਹਾਂਜੀ ਹਾਂਜੀ।
ਰੇਟ ਵੀਰ ਨੇ ਕਰਨਾ ਹੈ, ਉਹ ਹੁਣ ਵੀਰ ਨੂੰ ਹੀ ਪਤਾ ਜੀ,
ਅੱਛਾ ਜੀ।
ਹਾਂਜੀ ਹਾਂਜੀ,
ਕਿਉਂਕਿ ਵੀਰ ਇਹ ਨਾ ਕਵੇ ਲੈਣ ਕਰਕੇ ਵੀਰ ਰੇਟ ਘੱਟ ਕਰਾਉਣ ਡਿਆ ਏ।
ਹਾਂਜੀ ਹਾਂਜੀ।
ਨਹੀਂ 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 ਜੀ ਆਪਾਂ ਹਾਂਜੀ
ਨਹੀਂ, ਗੱਲ ਕਰਨੀ ਚਾਹੀਦੀ ਸੱਚੀ ਜੱਗੇ ਵੀਰ।
ਨਹੀਂ, ਸਿਆਣੀ ਗੱਲ,
ਹਾਂਜੀ ਹਾਂਜੀ ਹਾਂਜੀ
ਤੇ ਚੱਲ ਜੋਬਨ ਜਾਇਜ਼ ਹੀ ਕਰਦੀ, ਚਲੋ ਮੈਂ ਇਹ ਨਹੀਂ ਕਹਿੰਦਾ ਵੀ ਮੈਂ ਹੀ ਕਰਦੀ ਆ, ਜੇ
ਸਿਆਣੀ ਗੱਲ ਆ, ਸਹੀ ਗੱਲ। ਹਾਂਜੀ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ, ਫਾਇਦਾ ਹੋਊਗਾ ਵੀਰ ਜੀ, ਡਬਲ ਹੋਣ ਵਾਲਾ
ਵੀਰ ਦਾ ਹੋਰ ਵੀ ਲੈ ਜੂ ਚਲੋ ਉਹਨੂੰ ਵੀ ਫਾਇਦਾ ਜੀ।
ਠੀਕ ਆ, ਠੀਕ ਆ।
ਕੰਮ ਵੀ। ਤੇ ਤਿਆਰ ਹੋਈ ਤੁਹਾਨੂੰ ਪਤਾ ਢਾਈ ਤੋਂ ਪਲੱਸ ਹੀ ਆ, ਢਾਈ
ਨਹੀਂ ਹੈਗੀ।
ਹਾਂਜੀ ਹਾਂਜੀ।
ਪੌਣੇ ਤਿੰਨ ਦੀ ਵਿਕਦੀ ਆ ਵੀਰ ਜੀ ਖੁੱਲੀ, ਜਿਹੜਾ ਮਰਜ਼ੀ ਭੈਣ ਭਰਾ ਖੜ ਕੇ ਵੇਚ ਲੇ ਤਿਆਰ
ਹਾਂ ਹੈਗੀ ਹਾਂ।
ਠੀਕ ਆ।
ਕਰਕੇ।
ਜੋਬਨ ਦੱਸ ਫਿਰ ਮੇਰਾ ਵੀਰ
ਹੁਣ ਆਪਾਂ ਵੀਰ ਜੀ ਜਾਇਜ਼ ਹੀ ਦੇ ਦਈਏ ਬਿਲਕੁਲ ਹੀ।
ਹੁਣ ਕਿੰਨਾ ਚ ਮੁੱਲ?
ਦੱਸੋ।
ਹਾਂਜੀ।
ਹਾਂਜੀ, ਸਵਾ ਦੀ ਦੇ ਦਈਏ ਫਿਰ, ਢਾਈ ਦੀ ਵਿਕੂਗੀ, ਢਾਈ ਪੌਣੇ ਤਿੰਨ ਦੀ ਵਿਕੂਗੀ।
ਹਾਂਜੀ ਦੱਸੋ। ਨਹੀਂ ਏਦਾਂ ਨਾ ਕਰ ਤੂੰ ਹੁਣ ਮੇਰੇ ਕਰਕੇ ਕਹਿਣ ਡਿਆ ਵੀ ਜੇ ਮੈਂ
ਨਹੀਂ, ਜਾਇਜ਼ ਕਰੀਏ।
ਨਹੀਂ
ਘੱਟ ਕਰਤੇ ਤੇ ਬਗੀਚਾ ਕੋਲ ਖਲੋਤਾ ਏ,
ਆ ਫੇਰ ਨਾ ਲਾਈ ਨਹੀਂ ਆ।
ਨਹੀਂ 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 ਨਹੀਂ
ਇਹਨੇ ਲੈ ਜਾਣੀ ਆ।
ਨਹੀਂ, ਜਾਇਜ਼ ਕਰੀਏ। ਚਲੋ ਭਲਾ ਕੀ ਚੱਕਰ ਹੈ, ਸਾਰਿਆਂ ਭੈਣ ਭਰਾਵਾਂ ਦਾ ਸੋਚਣਾ ਚਾਹੀਦਾ ਨਾ
ਨਹੀਂ ਜੀ, ਇਹਨਾਂ ਨਹੀਂ ਕਰਨੀ, ਕੋਈ ਗੱਲ ਨਹੀਂ, ਲੈ ਜਾਓ ਤੁਸੀਂ, ਲੈ ਜਾਓ ਭਾਵੇਂ।
ਨਹੀਂ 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 ਕੋਈ ਨਹੀਂ
ਆਪਾਂ।
ਨਹੀਂ ਨਹੀਂ, ਕੋਈ ਚੱਕਰ ਹੀ ਨਹੀਂ।
ਵੀਰ, ਪਤਾ ਕਿਉਂ, ਵੇਖ ਆਪਣੀ ਆਦਤ ਨਹੀਂ ਆਪਾਂ ਉਹਨੇ ਵੀਡੀਓ ਬਣਾਉਣਾ।
ਹਾਂਜੀ ਹਾਂਜੀ ਹਾਂਜੀ, ਬਾਕੀ ਸੀਲ ਸਾਊ ਬੜੀ।
ਇੱਕ ਮਿੰਟ ਜੱਗੇ ਵੀਰ ਜੀ,
ਹਾਂਜੀ
ਹਾਂਜੀ।
ਆਪਣਾ ਉਹ ਨਹੀਂ ਕੰਮ ਹੈਗਾ ਵੀ ਆਪਾਂ ਰੇਟ ਘਟਾ ਘਟਾ ਕੇ ਮੁੜ ਕੇ ਆਪ ਪਾਸੇ ਕਰਾ ਲਈਏ,
ਹਾਂਜੀ ਹਾਂਜੀ ਹਾਂਜੀ
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਆ।
ਠੀਕ ਆ, ਕਿਉਂਕਿ ਆਪਣੀ ਇਹੋ ਜਿਹੀ ਆਦਤ ਨਹੀਂ ਹੈਗੀ।
ਹਾਂਜੀ ਵੀਰ ਜੀ, ਹਾਂਜੀ।
ਤੇ ਵੀਰ ਜੋਬਨ ਜਾਇਜ਼ ਕਰੀਏ ਅੱਜ।
ਵੇਖੋ ਝੋਟੀ ਤੇ ਪਰ ਆਂਦੀ ਆ ਵੀ ਮੈਨੂੰ ਵੇਚ ਹੀ ਨਾ, ਪਰ ਹੁਣ ਤੁਹਾਨੂੰ ਤਾਂ ਮੇਰੀ ਮਜਬੂਰੀ, ਮੈਂ ਛੱਡ ਜਾ ਬਣਾਉਣ ਲੱਗਾ, ਮੈਂ ਤਾਂ ਕਰਕੇ ਵੇਚਣੀ।
ਨਹੀਂ ਆਂਦੀ ਆ ਝੋਟੇ, ਮੈਨੂੰ ਪਤਾ ਸਾਰੀ ਗੱਲ ਦਾ।
ਹਾਂਜੀ, ਛੱਡ ਬਣਨ ਲੱਗੇ ਆ,
ਆਵੇ ਜੱਗੇ ਵੀਰ ਸ਼ੈੱਡ ਲੱਗਾ ਜੇ ਵਿਖਾਓ, ਸ਼ੈੱਡ
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ,
ਤੂੜੀ ਤਾੜੀ ਖਰਾਬ ਹੋਈ ਤੁਹਾਨੂੰ ਪਤਾ, ਫਿਰ
ਕਰਕੇ
ਇੱਧਰ ਆ ਸਾਰੀਆਂ ਨੀਆਂ ਨੂਆਂ ਭਰੀਆਂ ਵੀਰ ਨੇ।
ਤਾਂ ਕਰਕੇ ਵੱਲ ਲੱਗੇ ਆ, ਤਾਂ ਕਰਕੇ ਮਜਬੂਰੀ ਖਾਤਰ ਹੀ
ਚਲੋ
ਜੋਬਨ ਇੱਕ ਵਾਰੀ ਫੇਰ ਖੋਲ ਝੋਟੀ, ਇੱਕ ਵਾਰੀ ਫੇਰ ਜੱਗੇ ਖੋਲ ਕੇ ਵਿਖਾ।
ਦੇਣੀ, ਤਾਂ ਕਰਕੇ ਦੇਣੀ ਪੈਣੀ ਹੈ।
ਠੀਕ ਹੈ, ਠੀਕ ਹੈ।
ਝੋਟੀ ਦੇਣ ਵਾਲੀ ਨਹੀਂ ਵੀਰ ਜੀ।
ਕੋਈ ਨਹੀਂ ਕਰਾ ਦੇਣੀ ਜਾਇਜ਼ ਵੀਰ।
ਲਓ ਜੀ, ਮੂਰਤੀ ਆ, ਘਰ ਖੁਰਲੀ ਦਾ ਸ਼ਿੰਗਾਰ ਆ।
ਹਾਂਜੀ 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 ਹਾਂਜੀ,
ਵੇਖੋ ਝੋਟੀ ਪੂਰੀ ਵੱਡੀ ਜੱਗੇ ਝੋਟੀ।
ਜਿਹੜਾ ਵੀਰ ਭਰਾ ਲੈ ਗਿਆ ਤੇ ਲਾਹੇਵੰਦ ਆ, ਕੋਈ ਘਾਟਾ ਨਹੀਂ ਇਹਦੇ ਵਿੱਚ। ਗਾਂ ਤੋਕੜ ਗੱਭਣ ਆ, ਚੌਵਾਂ ਮਹੀਨਿਆਂ ਦੀ ਚੈੱਕ ਪਾਸ ਤੇ ਦਸ ਤੋਂ ਪਲੱਸ ਜਿਹੜਾ ਦੁੱਧ ਤਿਆਰ ਆ ਕਰਮ ਵਾਲੀ ਦੇ ਕੋਲ।
ਹੀਰਾ ਹੀ ਆ ਵੀਰ ਜੀ।
ਤੇ ਚੱਡਾ ਤੁਸੀਂ ਵੇਖ ਸਕਦੇ ਕਿ ਸੱਜਰਾਂ ਨੂੰ ਪਰੇ ਕਰਨ ਦੀ ਹੈ ਕਰਮ ਵਾਲੀ ਅਜੇ ਵੀ।
ਬਾਕੀ ਵੇਖੋ ਆ ਡੈਮਡ ਪੀਸੀ ਆ ਵੀਰ ਜੀ, ਚਾਰੂ ਬਹੁਤ ਜ਼ਿਆਦਾ ਵਾ ਤੇ।
ਬਿਲਕੁਲ ਬਿਲਕੁਲ ਕੋਈ। ਅੱਛਾ ਜੀ।
ਹਾਂਜੀ, ਸਾਰੇ ਡੰਗਰਾਂ ਨੂੰ ਪੁੱਠੇ ਵੱਧ ਖਾਂਦੀ, ਸਾਰਿਆਂ ਨੂੰ ਜ਼ਿਆਦਾ ਚਾਰੂ ਆ ਇਹ। ਹਾਂਜੀ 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 ਹਾਂਜੀ।
ਠੀਕ ਹੈ, ਠੀਕ ਆ।
ਬਾਕੀ ਵੇਲਾ ਆਪਾਂ ਕੋਈ ਹਾਰ ਸ਼ਿੰਗਾਰ ਨਹੀਂ ਕੀਤਾ ਐਡਾ, ਨਾ ਕੋਈ
ਨਹੀਂ
ਹਾਂਜੀ ਹਾਂਜੀ।
ਹਥਿਆਰਾ ਬਦਲਿਆ ਇਹਦਾ, ਨਾ ਕੋਈ ਗਾਨੀ ਬਦਲੀ ਆ, ਨਾ ਕੋਈ ਤੇ ਆਪਾਂ ਫੁਲਕਾਰੀ ਪਾਈ ਆ, ਫੁਲਕਾਰੀ ਵਾਲੀ ਝੋਟੀ ਆ।
ਠੀਕ ਆ।
ਇਹਦੇ ਗਲ 'ਚ ਪੈਸਾ ਹਾਰ ਪਾ ਦਈਏ ਤਾਂ ਵੀ ਨਹੀਂ ਵੇਦੀ ਕਿ ਦੱਸਦਾ ਇਹਨੂੰ।
ਸਹੀ ਗੱਲ ਹੈਗੀ ਆ। ਸਹੀ ਗੱਲ ਆ।
ਹਾਂਜੀ ਹਾਂਜੀ, ਪਤਾ ਨਹੀਂ ਪਤਾ ਆਪਾਂ ਉਹਦਾ ਕੰਮ ਨਹੀਂ ਕਰੀਦਾ।
ਵੀਰ ਕਹਿੰਦਾ ਵੀ ਮੈਨੂੰ ਨਹੀਂ ਇੰਨਾ ਖਿਆਲ ਵੀ ਟੀਕਾ ਕਿਹੜਾ ਭਰਿਆ, ਡਾਕਟਰ ਨੇ ਭਰਿਆ ਭਰਾਇਆ ਟੀਕਾ ਪੂਰੇ
ਹਾਂਜੀ।
ਹਾਂਜੀ ਹਾਂਜੀ, ਡਾਕਟਰ ਨੇ
ਟੌਪ ਦਾ। ਉਹ
ਅੱਛਾ।
ਭਰਤਾ ਟੀਕਾ ਟੌਪ ਦਾ
ਕਹਿੰਦਾ ਬੇਸ਼ੱਕ ਮੈਂ ਡਾਕਟਰ ਆਉਂਦਾ ਤੇ ਪਤਾ ਕਰਕੇ ਮੈਂ ਦੱਸ ਦੂੰ।
ਸਤਾਰਾਂ ਸਾਢੇ ਸਤਾਰਾਂ ਸੌ ਦਾ ਡਾਕਟਰ ਨੇ ਟੀਕਾ ਭਰਿਆ ਸੀ, ਪਰ ਮੈਂ ਨਾਂ ਦਾ ਨਹੀਂ ਕੀਤਾ ਕਿਹੜਾ ਭਰਿਆ।
ਅੱਛਾ ਜੀ। ਠੀਕ ਹੈ, ਠੀਕ ਹੈ,
ਇਹ ਕਹਿੰਦਾ ਮੈਂ ਨਾਂ ਦਾ ਨਹੀਂ ਇਹ ਚੇਤਾ।
ਹਾਂਜੀ,
ਠੀਕ ਆ।
ਇਹ ਇਹ ਜੋਬਨ ਕਰੀਏ ਸਵਾ ਨਾ ਕਰੀਏ, ਜਾਇਜ਼ ਕਰੀਏ।
ਟੀਕਾ ਨਹੀਂ ਮਹਿੰਗਾ ਭਰਾਇਆ ਜੇ। ਹਾਂਜੀ, ਚਲੋ ਕਰ ਦੋ ਫਿਰ, ਤੁਸੀਂ ਕਰ ਦੋ। ਇੱਕ ਦਸ ਦੀ ਦੇ ਦਈਏ ਝੋਟੀ।
ਨਹੀਂ ਨਹੀਂ
ਨਹੀਂ ਕਰ ਕਰੀਏ ਜਾਇਜ਼, ਭਲਾ ਕੀ ਚੱਕਰ ਹੈ, ਚਲੋ।
ਹਾਂਜੀ, ਵੇਖ ਲਓ, ਢਾਈ ਦੀ ਜੇ, ਮਹੀਨੇ ਛੇ ਸਾਂਭ ਕੇ ਢਾਈ ਦੀ ਝੋਟੀ ਜੇ।
ਨਹੀਂ, ਮੇਰਾ ਭਰਾ ਏ, ਲੱਖੋਂ ਨਹੀਂ ਟੱਪਣਾ ਅਸੀਂ, ਹਨਾ ਜੱਗੇ?
ਹਾਂਜੀ, ਆਹੋ, ਤੇ ਤੁਹਾਨੂੰ ਪਤਾ ਆਪਣੇ ਮੁੱਲ ਵੈ ਆਪਾਂ।
ਹਾਂ, ਬਿਲਕੁਲ ਬਿਲਕੁਲ।
ਚੱਲ ਮੈਂ ਤਾਂ ਪਿਆਰ ਵਾਲੀ ਗੱਲ ਕਰਨੀ ਹੂੰ, ਤੂੰ ਆਪਣੀ ਵੱਲੋਂ ਸੌ ਰੁਪਈਆ ਹੀ ਛੋਟ ਕਰਦੀ,
ਹਾਂਜੀ ਹਾਂਜੀ, ਕਰ ਦੋ ਫਿਰ, ਕੋਈ ਗੱਲ ਨਹੀਂ, ਕਰ
ਹਾਂਜੀ ਹਾਂਜੀ।
ਇੱਕੋ ਹੀ ਲੱਖ ਚੋਂ ਇੱਕੋ ਹਜ਼ਾਰ ਰੁਪਈਆ ਛਡਾਉਣਾ ਹੀ
ਦੋ ਵੀਰ ਜੀ।
ਨੜਿਨਵੇਂ।
ਠੀਕ ਆ ਵੀਰ ਜੀ, ਦੇ ਦਾਂਗੇ, ਕਹਿ ਤਾ ਵੀਰ ਨੇ ਦੇ ਦਾਂਗੇ, ਪਰ ਮੈਂ ਲੱਗਦਾ ਇੱਕ ਦਸ ਦਾ ਦੇਂਦਾ ਸੀ।
ਨੜਿਨਵੇਂ ਹਜ਼ਾਰ ਦੀ, ਹਨਾ? ਇਹ ਹਾਂ, ਇਹ ਕਹਿੰਦਾ ਵੀ ਇੱਕ ਦਸ ਤੋਂ
ਠੀਕ ਹੈ।
ਵੀਰ ਨੇ ਕਹਤਾ ਜਾਂ ਛੱਡ ਦਾਂਗੇ, ਛੱਡ ਦਾਂਗੇ ਹੁਣ ਵੀਰ ਜੀ।
ਨਹੀਂ ਘੱਟ ਦੇਣੀ। ਹਾਂ ਬਸ,
ਹਾਂਜੀ,
ਠੀਕ ਹੈ, ਠੀਕ ਹੈ। ਲਓ ਜੀ, ਨੜਿਨਵੇਂ ਹਜ਼ਾਰ ਦੀ, ਬਾਕੀ
ਪਰ ਝੋਟੀ ਝੋਟੀ ਆ।
ਝੋਟੀ ਝੋਟੀ ਹੈ ਵੀਰ ਜੀ।
ਝੋਟੀ 'ਚ ਕੋਈ ਸ਼ੱਕ ਨਹੀਂ ਹੈਗਾ। ਸੱਜਰਾਂ ਨੂੰ ਪਰੇ ਕਰਨ ਦੀ ਅਜੇ ਵੀ ਕਰਮ ਵਾਲੀ। ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਆ ਕਰੋ ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ, ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।